ਪਿੰਡ ਲੱਖਣਕੇ ਪੱਡਾ ਵਿਖੇ ਦੋ ਦਿਨਾਂ ਕਬੱਡੀ ਕੱਪ ਖੇਡ ਮੇਲੇ ਦੀ ਹੋਈ ਸ਼ੁਰੂਆਤ। ਦਸ਼ਮੇਸ਼ ਸਪੋਰਟਸ ਕਲੱਬ ਲੱਖਣਕੇ ਪੱਡਾ ਵੱਲੋਂ ਇਲਾਕੇ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਅਠਾਹਠਵਾਂ ਕਬੱਡੀ ਖੇਡ ਮੇਲਾ ਅੱਜ ਜਿਹੜਾ ਪਿੰਡ ਲੱਖਣਕੇ ਪੱਡਾ 'ਚ ਸਥਾਪਿਤ ਖੇਡ ਸਟੇਡੀਅਮ ਵਿਖੇ ਬੜੀ ਹੀ ਧੂਮ-ਧਾਮ ਦੇ ਨਾਲ ਸ਼ੁਰੂ ਹੋ ਗਿਆ। ਇਸ ਸੰਬੰਧੀ ਅੱਜ ਜਾਣਕਾਰੀ ਦਿੰਦਿਆਂ ਸ਼ਰਨਜੀਤ ਸਿੰਘ ਪੱਡਾ, ਸੋਹਣ ਸਿੰਘ ਪੱਡਾ, ਗੁਰਇਕਬਾਲ ਸਿੰਘ ਪੱਡਾ ਅਤੇ ਹੋਰ ਕਲੱਬ ਮੈਂਬਰਾਂ ਨੇ ਦੱਸਿਆ ਕਿ ਇਸ ਵਾਰ ਦਾ ਜਿਹੜਾ ਟੂਰਨਾਮੈਂਟ ਆ, ਸਵਰਗੀ ਪ੍ਰੀਤਮ ਸਿੰਘ ਪ੍ਰੀਤਾ ਇੰਟਰਨੈਸ਼ਨਲ ਕਬੱਡੀ ਖਿਡਾਰੀ, ਸਵਰਗੀ ਬਲਬੀਰ ਬਲਬੀਰ ਸਿੰਘ ਪੱਡਾ ਕਬੱਡੀ ਖਿਡਾਰੀ, ਸਵਰਗੀ ਅਜੀਤ ਸਿੰਘ ਪੱਡਾ ਕਬੱਡੀ ਖਿਡਾਰੀ ਕੋਚ, ਸਵਰਗੀ ਗੁਰਦੇਵ ਸਿੰਘ ਪੱਡਾ ਅਤੇ ਸਵਰਗੀ ਮਲਕੀਤ ਸਿੰਘ ਪੱਡਾ ਪੀਟੀਆਈ ਅਤੇ ਸਵਰਗੀ ਜਸਵਿੰਦਰ ਸਿੰਘ ਪੱਡਾ ਜਰਮਨੀ ਦੀ ਯਾਦ ਨੂੰ ਸਮਰਪਿਤ ਇਹ ਕਰਵਾਇਆ ਜਾ ਰਿਹਾ। ਉਹਨਾਂ ਦੱਸਿਆ ਕਿ ਅੱਜ ਟੂਰਨਾਮੈਂਟ ਦੇ ਪਹਿਲੇ ਦਿਨ ਛੱਤੀ ਤੇ ਛਿਆਹਠ ਕਿਲੋ ਭਾਰ ਵਰਗ ਅਤੇ ਓਪਨ ਪਿੰਡ ਪੱਧਰ ਅਤੇ ਕੱਲ ਦੋ ਫਰਵਰੀ ਨੂੰ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅੱਠ ਚੋਟੀ ਦੀਆਂ ਕਲੱਬਾਂ ਦੇ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿਸ ਨੂੰ ਜੇਤੂ ਟੀਮਾਂ ਨੂੰ, ਜਿਹੜੀ ਜੇਤੂ ਟੀਮ ਰਹੇਗੀ ਉਸ ਨੂੰ ਦੋ ਲੱਖ ਅਤੇ ਉਪ ਜੇਤੂ ਰਹੀ ਟੀਮ ਨੂੰ ਡੇਢ ਲੱਖ ਰੁਪਏ ਦੇ ਇਨਾਮ ਵਜੋਂ ਜਿਹੜਾ ਉਹਨਾਂ ਨੂੰ ਸ- ਸਨਮਾਨਿਤ ਕੀਤਾ ਜਾਏਗਾ ਤੇ ਨਾਲ ਹੀ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਏਗਾ। ਇਸ ਤੋਂ ਇਲਾਵਾ ਦਰਸ਼ਕਾਂ ਵਿੱਚ ਲੱਕੀ ਕੂਪਨ ਰਾਹੀਂ ਡਰਾ ਵੀ ਕੱਢੇ ਜਾਣਗੇ, ਜਿਸ ਵਿੱਚ ਸਾਈਕਲ, ਐਲਸੀਡੀ ਅਤੇ ਹੋਰ ਜਿਹੜੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਇਸ ਮੌਕੇ ਗੱਲਬਾਤ ਕਰਦਿਆਂ ਅੱਜ ਸ਼ਰਨਜੀਤ ਸਿੰਘ ਪੱਡਾ ਨੇ ਦੱਸਿਆ ਕਿ
ਅੱਜ ਸਾਡੇ ਪਿੰਡ ਅਠਾਹਠਵਾਂ ਕਬੱਡੀ ਕੱਪ ਖੇਡ ਮੇਲਾ ਸਾਡੇ ਹੋ ਰਿਹਾ। ਇਹ ਜਿਹੜਾ ਕੱਪ, ਇਹ ਕਬੱਡੀ ਖੇਡ ਮੇਲਾ ਜਿਹੜਾ ਸਾਡੇ ਪਿੰਡ ਦੇ ਐਨ ਆਰ I ਵੀਰਾਂ ਤੇ ਪਿੰਡ ਦੇ ਸਹਿਯੋਗ, ਪੰਚਾਇਤ ਦੇ ਸਹਿਯੋਗ ਦੇ ਨਾਲ ਹੋ ਰਿਹਾ। ਅੱਜ ਜਿਹੜਾ ਸਾਡੇ ਓਪਨ ਪਿੰਡ ਪੱਧਰ ਤੇ ਛਿਆਹਠ ਕਿਲੋ ਤੇ ਤੇਤੀ ਕਿਲੋ ਇਸ ਵਰਗ ਦੇ ਅੱਜ ਮੁਕਾਬਲੇ ਹੋਣੇ ਆ ਤੇ ਕੱਲ ਨੂੰ ਸਾਡਾ ਜਿਹੜਾ ਹੈਗਾ ਨਾਰਥ ਕਬੱਡੀ ਕੱਪ ਦਾ ਜਿਹੜੇ ਆਪਣੇ ਮੈਚ ਹੋਣੇ ਆ, ਉਹ ਕੱਪ ਜਿਹੜੇ ਜਿਹੜਾ ਆ ਫਸਟ ਪ੍ਰਾਈਜ਼ ਦੋ ਲੱਖ ਆ ਤੇ ਡੇਢ ਲੱਖ ਆ। ਆਪ ਸਭ ਨੇ ਇਸ ਮੌਕੇ ਦੇ ਉੱਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨੀ ਆ ਤੇ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ ਦੇਖਣ ਪਹੁੰਚੋ। ਇਹ ਮੇਲਾ ਜਿਹੜਾ ਹੈਗਾ ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਤੇ ਅਸੀਂ ਅੱਜ ਇਸ ਨੂੰ ਸਾਂਭਿਆ ਤੇ ਅਠਾਹਠਵਾਂ ਟੂਰ ਕਬੱਡੀ ਟੂਰਨਾਮੈਂਟ ਜਿਹੜਾ ਹੈਗਾ ਇਸ ਜੋ ਰੈਗੂਲਰ ਚੱਲ ਰਿਹਾ, ਇਹ ਉਸ ਮਾਲਕ ਦੀ ਅਪਾਰ ਕਿਰਪਾ ਨਾਲ ਚੱਲ ਰਿਹਾ ਤੇ ਆਪਾਂ ਸਭ ਨੇ ਇਸ ਮੇਲੇ ਨੂੰ ਵਧਾਉਣਾ ਆ, ਇਸ ਮੇਲੇ ਦੀ ਜਿਹੜੀ ਆ ਰੌਣਕ ਨੂੰ ਵੀ ਵਧਾਉਣਾ ਤੇ ਪ੍ਰਬੰਧਕਾਂ ਦਾ ਤੇ ਸਾਰਿਆਂ ਦਾ ਮਾਣ ਸਨਮਾਨ ਤੁਹਾਡੇ ਹੱਥ ਵਿੱਚ ਆ, ਦਰਸ਼ਕ ਵੀਰਾਂ ਦੇ ਵਿੱਚ ਆ। ਮੈਂ ਤਿੰਨ ਸੌ ਪੈਂਹਠ ਦੇ ਉੱਤੇ ਵੀ ਇਹ ਲਾਈਵ ਚੱਲਣਾ ਆ। ਅੱਜ ਇਹ ਟਾਈਮ ਟੀਵੀ ਦੇ ਉੱਤੇ ਚੱਲ ਰਿਹਾ। ਆਪ ਸਭ ਨੇ ਜਿੱਥੇ ਵੀ ਬੈਠੇ ਹੋ, ਜਿਸ ਤਰ੍ਹਾਂ ਵੀ ਹੈਗਾ, ਟਾਈਮ ਟੀਵੀ ਆ ਸੌਰੀ ਮੱਲੀ ਟੀਵੀ ਤੇ ਤਿੰਨ ਸੌ ਪੈਂਹਠ ਜਿਹੜਾ ਹੈਗਾ ਉਸ ਦੇ ਉੱਤੇ ਦੋ ਤਰੀਕ ਨੂੰ ਇਹ ਦਿਖਾਇਆ ਜਾਊਗਾ। ਆਪ ਸਭ ਨੇ ਇਸ ਮੇਲੇ ਦਾ ਆਨੰਦ ਮਾਣਨਾ। ਇੰਨਾ ਕਹਿੰਦਾ ਮੈਂ ਆਪ ਜੀ ਦਾ, ਆਪ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਆਪਣੇ ਜਿਹੜੇ ਸਾਡੇ ਜਿਹੜੇ ਬਹੁਤ ਹੀ ਜਿਨ੍ਹਾਂ ਨੇ ਸਹਿਯੋਗ ਦਿੱਤਾ ਆਸਟ੍ਰੇਲੀਆ ਤੋਂ, ਕੈਨੇਡਾ, ਅਮਰੀਕਾ ਤੋਂ, ਯੂਕੇ ਤੋਂ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਨਾਲ ਇਸ ਖੇਡ ਮੇਲੇ ਦੇ ਵਿੱਚ ਆਪਣਾ ਇੱਕ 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 ਤਿਲ ਫੁੱਲ ਜੋ ਵੀ ਦਿੱਤਾ, ਉਹਨਾਂ ਵੀਰਾਂ ਦਾ ਬਹੁਤ ਲੱਖਾਂ ਰੁਪਈਆਂ ਤੋਂ ਲੈ ਕੇ ਸੌ ਰੁਪਈਏ ਵਾਲੇ ਦਾ ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦੀ ਹਾਂ ਅਸੀਂ ਸਾਰੇ ਵੀਰਾਂ ਦਾ ਵੀ ਇਸ ਮੇਲੇ ਦੀ ਰੌਣਕ ਨੂੰ ਵਧਾਓ ਤੇ ਸਾਡਾ ਇਸ ਮੇਲੇ ਦੇ ਵਿੱਚ ਰੌਣਕ ਨੂੰ ਵਧਾਓ ਤੇ ਸਾਡੇ ਜਿਹੜੇ ਹੈਗੇ ਆ ਪ੍ਰਬੰਧਕਾਂ ਦਾ, ਖਿਡਾਰੀਆਂ ਦਾ ਮਾਣ ਵਧਾਓ। ਧੰਨਵਾਦ।